ਮੈਂ ਤੁਹਾਡਾ Bhullar munde aala। ਅੱਜ ਆਪਾਂ ਗਿੱਲ ਕੋਲ ਆਏ ਹੋਏ ਸੀਗੇ ਤੇ ਗਿੱਲ ਲੱਗਿਆ ਹੋਇਆ ਮੱਕੀ ਵੱਢਣ। ਕਹਿੰਦੇ ਆ punjab 'ਚ ਮੱਕੀ ਦਾ ਕੰਮ ਖਤਮ ਹੋ ਗਿਆ, ਪਰ ਆਹ ਚੱਲੀ ਜਾਂਦਾ ਗਿੱਲ ਵਾਲੀ ਮਸ਼ੀਨ ਹੈ ਇੱਕ, ਤੇ 4x4 ਲਾ ਕੇ। ਆਹ ਦੇਖੋ ਚੱਲੀ ਜਾਂਦੀ ਗਿੱਲ ਵਾਲੀ ਮਸ਼ੀਨ 4x4 'ਚ ਮੱਕੀ ਤੇ। ਜਿਹੜੇ ਕਹਿੰਦੇ punjab 'ਚ ਮੱਕੀ ਵਾਲਾ ਕੰਮ ਖਤਮ ਹੋ ਗਿਆ, ਇਹ ਤਾਂ ਰੋਜ਼ ਹੀ 4-5 4-5 ਕਿੱਲੇ ਆ ਹੀ ਰਹਿੰਦੇ ਆ ਇਹਦੇ ਕੋਲ। ਪਤਾ ਨਹੀਂ ਕਿੱਥੇ ਲੁਕੋ ਲੁਕੋ ਕੇ ਰੱਖਦਾ ਗਿੱਲ ਮੱਕੀ। ਹੈ ਗਿੱਲ?
ਹਾਂਜੀ ਬਾਈ।
ਕਿੱਥੇ ਰੱਖੀ ਆ ਆਹ ਮੱਕੀ ਲੁਕੋ ਕੇ?
ਬਾਹਰ ਨਿਕਲੀ ਹੋ ਜਾਂਦੀ ਹੈ ਜੀ। ਪਿਛਲੇ ਸੀਜ਼ਨ ਇੱਕ ਕੰਬਾਈਨ ਆਪਣੀ ਮੱਕੀ ਵੱਢਣ ਗਈ ਸੀ, ਇੱਕ ਝੋਨਾ ਵੱਢਣ ਗਈ ਸੀ 1509।
ਹੁਣ ਜੈਸਾ ਨਾਲ ਦੇਖਦੇ ਆਪਾਂ, ਝੋਨੇ ਵੀ ਲਗਭਗ ਨੇੜੇ ਹੀ ਆ ਕੰਮ ਇਹਨਾਂ ਦੇ।
ਨੇੜੇ 15 ਤਰੀਕ ਨੂੰ 16 ਨੂੰ ਝੋਨੇ ਦਾ ਕੰਮ ਚੱਲ ਪਊ।
ਫਿਰ ਜੈਸਾ ਨਾਲ ਤੂੰ ਲੁਕੋਈ ਬੈਠਾ ਮੱਕੀ ਤੇ ਝੋਨਾ ਤੇ ਮੱਕੀ ਦੋਨੇ ਹੀ ਇਕੱਠੀ ਹੈ ਤੇਰੇ।
ਹਾਂਜੀ, ਦੋਨੇ ਇਕੱਠੇ। ਸ਼ੁਕਰ ਆ ਪਰਮਾਤਮਾ ਦਾ ਜੀ।
ਲੁਕੋ ਕੇ ਰੱਖਦਾ ਸਾਰਿਆਂ ਨਾਲੋਂ।
ਹਾਂ, ਬਿਲਕੁਲ।
ਹੈਂ? ਸਾਰੇ punjab ਵਾਲੇ ਤਾਂ ਮੱਕੀ ਧੋ ਧੋ ਕੇ ਮਸ਼ੀਨਾਂ ਮਿਲਾ ਤਾਂ ਮਹੀਨਾ ਹੋ ਗਿਆ। ਤੂੰ ਤਾਂ ਇੱਕ ਲਾ ਹੀ ਰੱਖੀ ਆ ਫਿਰ।
ਹਾਂਜੀ, ਹਾਂਜੀ, ਇੱਕ ਚੱਲਦੀ ਆ।
ਠੀਕ ਠੀਕ ਆ। ਚਾਰੇ ਟਾਇਰ ਘੁੰਮਣ ਵਾਲੀ ਚੱਲਦੀ ਆ ਫਿਰ ਕਹਿ। ਥਾਂ ਵੀ ਬਹੁਤ ਗਿੱਲਾ ਹੈ।
ਹਾਂ, ਬਹੁਤ ਗਿੱਲਾ, 4x4 ਨਾਲੇ ਲੋਟ ਆ। ਤਰੀਕ ਵੀ 3 ਹੋ ਗਈ ਅੱਜ।
ਹਾਂ, 3 ਤਰੀਕ ਹੋ ਗਈ।
ਤਰੀਕ 10ਵਾਂ ਮਹੀਨਾ।
ਹਾਂ, 10ਵਾਂ, ਨੌਵਾਂ, ਨੌਵਾਂ। 10ਵਾਂ, ਨੌਵਾਂ ਮਹੀਨਾ। ਜੈਸਾ ਹੁਣ 10ਵਾਂ ਮਹੀਨਾ ਬੋਲੀ ਜਾਂਦਾ, ਮੈਨੂੰ ਲੱਗਦਾ ਤੂੰ 10ਵੇਂ 'ਚ ਹੀ ਮੱਕੀ ਵੱਢੇਗਾ।
ਸਹੀ ਗੱਲ ਆ, ਸਹੀ ਗੱਲ ਆ।
ਲੱਗਿਆ ਜੋਰਾ ਚਲਾਉਣ।
ਹਾਂ, ਜੋਰਾ।
ਠੀਕ। ਆਪਾਂ ਪੁੱਛਦੇ ਹਾਂ ਗਿੱਲ ਤੋਂ ਅੱਜ ਕਿੰਨੇ ਕਿੱਲੇ ਵੱਢੇ ਨੇ ਮੱਕੀ ਦੇ, ਕਰਦੇ ਹਾਂ ਗੱਲਬਾਤ ਗਿੱਲ ਨਾਲ। ਗਿੱਲ ਦੇ ਫੋਰਮੈਨ ਨੂੰ ਪੁੱਛਦੇ ਹਾਂ ਕਿੰਨੇ ਕਿੱਲੇ ਵੱਢਤੇ ਬਾਈ ਅੱਜ ਫਿਰ?
9.5 ਕਿੱਲੇ ਵੱਢੇ।
9.5 ਕਿੱਲੇ ਆਫ ਸੀਜ਼ਨ 'ਚ ਹੈ। ਹਾਂਜੀ। ਇਹੋ ਜਿਹੇ ਰੱਖਦੇ ਕਿੱਥੇ ਹੋ ਤੁਸੀਂ ਲੁਕੋ ਕੇ?
ਇਹ ਗੁਪਤ, ਗੁਪਤ ਸਮਾਨ।
ਗੁਪਤ ਸਮਾਨ ਹੈ ਇਹ? ਤਾਂ ਵੀ ਫਿਰ ਕਿੱਥੇ ਜੇ ਰੱਖਿਆ ਇੰਨੇ?
ਇਹ ਪਿੰਡ ਦੇ ਲਾਗੇ, ਹੁਣ ਇੱਥੇ ਆਪਣੇ ਘਰ ਤੋਂ, ਆਪਣਾ ਘਰ ਵੀ ਸਾਹਮਣੇ ਦਿਖਦਾ, ਇੱਥੇ ਉਹ ਸਕੂਲ ਵੀ ਦਿਖਦਾ ਹੈ। ਮੰਨ ਕੇ ਚੱਲ ਆਪਣੇ ਘਰ ਤੋਂ 1 ਕਿਲੋਮੀਟਰ ਤੇ।
ਠੀਕ ਹੈ, ਨੇੜੇ ਨੇੜੇ ਰੱਖਿਆ ਸਟਾਕ ਪੂਰਾ ਹੈ।
ਦੂਰ ਤਾਂ ਅਸੀਂ ਜਾਂਦੇ ਹੀ ਨਹੀਂ।
ਸਟਾਕ ਪੂਰਾ ਲੁਕੋ ਲੁਕੋ ਕੇ ਰੱਖਦਾ ਇਹ।
ਬਾਈ ਆਪਾਂ ਜਾਂਦੇ।
ਤਾਂ ਹੀ ਤਾਂ ਪੂਰਾ ਮੁੰਡਾ ਛਾਇਆ ਹੋਇਆ। ਸਾਰੇ ਦੀ ਮਸ਼ੀਨਾਂ ਬੰਦ ਆ, ਮੱਕੀ ਤੇ ਇਕੱਲੇ ਤੇਰੀ ਚੱਲਦੀਆਂ ਗਾ। ਕਰੋ ਗੱਲ ਕਾ।
ਬਾਬੇ ਨਾਨਕ ਦੀ ਕਿਰਪਾ।
ਸਹੀ ਹੈ, ਵਧੀਆ ਵਧੀਆ ਵੀ, ਬਾਬੇ ਦੀ ਕਿਰਪਾ ਹੈ। ਨਹੀਂ, ਸਾਰੇ ਹੁਣ ਜਿਵੇਂ ਮੰਨ ਕੇ ਚੱਲਾ ਪਿੰਡ 'ਚ ਵੀ ਤੇਰੇ ਸਾਰੇ ਮਸ਼ੀਨਾਂ ਖੋਲੀ ਬੈਠੇ ਆ।
ਸਭ ਚੀਜ਼ਾਂ।
ਮਸ਼ੀਨਾਂ ਤਾਂ ਬਹੁਤ ਸਾਰੇ ਹੈ ਤਾਂ ਮੱਕੀ ਵਾਲੀਆਂ ਹੀ
ਅਸੀਂ ਹਲੇ ਖੋਲੀ ਨਹੀਂ, ਤਾਂ ਹਲੇ ਰਿਪੇਅਰ ਨਹੀਂ ਖੋਲੀ।
ਨਹੀਂ, ਤੁਹਾਡੀ ਤਾਂ ਮੱਕੀ ਨਹੀਂ ਮੁੱਕੀ ਹਜੇ ਤਾਈਂ, ਰਿਪੇਅਰ ਕਿੱਥੋਂ ਖੋਲਣੀ ਹੈ? ਮੱਕੀ ਮੁੱਕੂ ਤੁਹਾਡੀ ਤਾਂ।
ਜਿਹੜੇ ਕਹਿੰਦੇ ਨੇ ਬਾਈ ਮਸ਼ੀਨਾਂ 'ਚ ਕੋਈ ਬਲਦਾ ਨਹੀਂ, ਅੱਜ ਦੇਖ ਲਓ, ਕਰ ਲਓ ਚੈੱਕ।
ਚੈੱਕ ਕਰ ਲਓ। ਹਿਸਾਬ ਕਿਤਾਬ ਤਾਂ ਸਾਤੋਂ ਪੁੱਛਿਓ ਨਾ ਤੁਸੀਂ ਕਿ।
ਹਿਸਾਬ ਕਿਤਾਬ ਦਾ।
ਕਿਉਂ ਸਾਡੇ ਮਸ਼ੀਨਾਂ ਬਈ ਬਹੁਤ ਵੱਜਦਾ ਕਿ ਸਾਡੀ ਬੋਤਲਾਂ ਐ ਖਾਲੀ ਹੋ ਜਾਂਦੀਆਂ ਲਿਮਕੇ ਵਾਲੀਆਂ।
ਬਾਕੀ ਸਾਡੇ ਇੱਧਰ ਜਿਹੜਾ ਮਾਲਕ ਵੀਰ ਬੈਠਾ ਹੈ, ਇਹਨਾਂ ਦਾ ਖਰਚਾ ਬਹੁਤ।
ਇਹ ਤਾਂ ਸਰੀਰ ਦੇ ਹਿਸਾਬ ਨਾਲ ਹੀ ਹੈ।
ਦੋ ਸ਼ਬਦ।
ਇਹ ਤਾਂ ਸਰੀਰ ਦੇ ਹਿਸਾਬ ਨਾਲ ਹੀ ਹੈ ਖਰਚਾ ਫਿਰ ਇਹਦਾ ਤਾਂ।
ਮੈਂ ਨਹੀਂ ਕੁਝ ਬੋਲਣਾ।
ਇਹ ਨਹੀਂ ਕੁਝ ਬੋਲਦਾ।
ਹਾਂ।
ਲੋ ਬਈ, ਗਿੱਲ ਵਾਲੀ ਮਸ਼ੀਨ 'ਚ ਕੱਢਦੇ ਆ ਦਾਣੇ ਮੱਕੀ ਦੇ। ਤੇ ਅੱਜ ਚਲਾਉਂਦਾ ਸੀ ਮਸ਼ੀਨ। 3 ਤਰੀਕ ਹੋ ਗਈ 9ਵੇਂ ਮਹੀਨੇ ਦੀ, ਤਾਂ ਵੀ ਲੱਗਿਆ ਪਿਆ ਹੈ ਜੀ ਮੱਕੀ ਵੱਢਣ ਤੇ, ਦੇਖ ਸਕਦੇ ਹੋ ਤੁਸੀਂ। ਹੈ ਗਿੱਲ?
ਹਾਂਜੀ ਬਾਈ।
ਮੈਂ ਕਿਹਾ 9ਵਾਂ ਮਹੀਨਾ ਹੋ ਗਿਆ, 3 ਤਰੀਕ ਹੋ ਗਈ ਤੇ ਹਜੇ ਤਾਈਂ ਮੱਕੀ ਚੱਲੀ
ਚੱਲੀ ਜਾਂਦੀ ਹੈ।
ਜੋਰਾ ਵੀ ਕਹਿੰਦਾ ਹੁਣ ਬਾਈ ਟਿਕ ਜਾਂਦੇ ਸਾਨੂੰ ਘਰੇ, ਹਨਾ?
ਬਾਈ ਉੱਪਲ ਸਾਹਿਬ ਨੂੰ ਪੁੱਛ ਲਓ, ਸਾਡਾ ਅਸੂਲ ਆ ਬਈ ਜੇ ਕਿੱਲਾ ਵੀ ਰਹਿੰਦਾ ਏ ਸਾਡੇ ਗਾਹਕਾਂ ਦਾ, ਅਸੀਂ ਕਿੱਲਾ ਕਨਾਲ ਸਭ ਵੱਢ ਕੇ ਫਿਨਿਸ਼ ਕਰਦੇ ਆ। ਵੀ ਐ ਨਹੀਂ ਹੈਗਾ ਵੀ ਯਾਰ ਸਾਡੀ ਤਾਂ ਮਸ਼ੀਨਾਂ ਧੋਤੀਆਂ। ਬਾਈ, ਇਹੋ ਜਿਹੀ ਤਾਂ ਕੋਈ ਗੱਲ?
ਕੋਈ ਗੱਲ ਨਹੀਂ ਵੀਰੇ, ਵਧੀਆ।
ਹਾਂ।
ਵਧੀਆ ਸਰਵਿਸ ਆ ਤੁਹਾਡੀ ਇਸ ਗੱਲ ਦੀ। ਭਵਨੇ ਬਾਈ ਦਾ ਧੰਨਵਾਦ ਆ ਭਾਈ ਨਾਲ।
ਧੰਨਵਾਦ ਜੀ, ਮਿਹਰਬਾਨੀ।
ਕੋਈ ਗੱਲ ਨਹੀਂ ਵੀਰੇ, ਤਾਂ ਵਧੀਆ ਕੰਮ ਕਰਦੇ ਆ।
ਹਾਂਜੀ।
ਨਹੀਂ, ਆਪਾਂ ਕਿੱਲਾ ਕਿੱਲਾ ਹੀ ਵੱਢ ਕੇ ਜਾਵਾਂ ਤਾਂ ਹੀ ਯਾਦ ਕਰੂ ਅਗਲਾ ਅਗਲੀ ਵਾਰ। ਜੇ ਆਪਾਂ ਹੀ ਹੁਣ ਕਹਦੇ ਨਹੀਂ ਬਈ ਧੋਤੀ ਮਸ਼ੀਨ, ਹੁਣ ਤਾਂ ਨਹੀਂ ਅਸੀਂ ਆਉਂਦੇ, ਫੇਰ ਆਪਾਂ ਨੂੰ ਅਗਲੀ ਵਾਰ ਕਿੱਥੋਂ ਕਰੂ ਬੰਦਾ ਕੋਲ?
ਮਾਣ ਨਾਲ ਕਹਿ ਦਿੰਦੇ ਅਸੀਂ ਵੀ ਵੀਰ ਨੂੰ ਭਾਈ ਖੜੀ ਆ।
ਚਲੋ, ਇਹ ਹਾਂ, ਖੜੀ ਹੈ।
ਸਹੀ ਗੱਲ ਆ।
ਠੀਕ ਹੈ ਵੀਰੇ, ਠੀਕ ਹੈ, ਓਕੇ ਜੀ। ਆ ਕਰ ਲਿਓ ਮਾੜੀ ਟਰਾਲੀ।